ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਵਾ, ਅੱਠ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਛੇ ਕੁੰਡੇ ਗਿਣ ਲੈਣੇ, ਫਿਰ ਛੇ, ਫਿਰ ਛੇ, ਛੇ ਛੇ ਕੁੰਡੇ ਗਿਣਦੇ ਹੋਏ ਚਾਰ ਕੁੰਡੇ ਤੁਸੀਂ ਵੱਧ ਰੱਖਣੇ ਆ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ, ਚਾਰ ਕੁੰਡੇ ਤੁਸੀਂ ਵੱਧ ਰੱਖਣੇ। ਇਹ ਡਿਜ਼ਾਈਨ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਬਹੁਤ ਹੀ ਸੌਖਾ ਇਹ ਡਿਜ਼ਾਈਨ ਵਾ। ਡਿਜ਼ਾਈਨ ਸਿਰਫ ਚਾਰ ਹੀ ਸਲਾਈਆਂ ਦਾ, ਜਗ੍ਹਾ ਚੇਂਜ ਕਰਨੀ ਪੈਂਦੀ ਡਿਜ਼ਾਈਨ ਦੀ, ਅੱਠ ਸਲਾਈਆਂ ਵਿੱਚ ਕੰਪਲੀਟ ਹੁੰਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰਨਾ। ਦੂਸਰੀ ਸਿਲਾਈ ਪੁੱਠੀ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾ ਲੈਣਾ। ਇਹ ਮੈਂ ਦੋ ਸਿਲਾਈਆਂ ਸਿੱਧੀਆਂ ਪੁੱਠੀਆਂ ਬਣਾ ਕੇ ਤੀਸਰੀ ਸਿਲਾਈ ਤੇ ਡਿਜ਼ਾਈਨ ਬਣਨਾ ਫਿਰ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਇੱਕ ਕੁੰਡਾ ਸਿੱਧਾ ਬਣਾ ਲੈਣਾ। ਇਹ ਦੋ ਕੁੰਡੇ ਛੱਡ ਕੇ ਇੱਥੋਂ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਉਣੇ, ਇੱਕ ਧਾਗੇ ਨੂੰ ਵਲ ਮਾਰਿਆ, ਦੋ, ਇਹ ਤਿੰਨ ਹੋ ਗਏ, ਇੱਕ ਵਾਰ ਫੇਰ ਬਣਾ ਲਿਆ ਚਾਰ, ਇੱਕ ਵਾਰ ਫਿਰ ਸਿੱਧਾ ਬਣਾ ਲਿਆ ਪੰਜ। ਇੱਕ ਤੋਂ ਪੰਜ ਕੁੰਡੇ ਬਣਾ ਲਏ, ਇੱਕ, ਅਗਲੇ ਪੰਜਾਂ ਕੁੰਡਿਆਂ ਨੂੰ ਡਬਲ ਵਲ ਮਾਰਨਾ, ਇੱਕ ਨੂੰ ਵੱਜ ਗਿਆ, ਦੋ, ਤਿੰਨ, ਚਾਰ, ਪੰਜ। ਇਹ ਦੋ ਕੁੰਡੇ ਛੱਡ ਕੇ ਇਹੀ ਛੇ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿਲਾਈ ਵਿੱਚ ਬਣਾਉਣਾ। ਅੱਗੇ ਫਿਰ ਇਹੀ ਡਿਜ਼ਾਈਨ ਬਣਾਉਣਾ। ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਉਣੇ, ਅਗਲੇ ਪੰਜਾਂ ਕੁੰਡਿਆਂ ਨੂੰ ਡਬਲ ਵਲ ਮਾਰਨਾ, ਇੱਕ, ਦੋ, ਤਿੰਨ, ਚਾਰ, ਪੰਜ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇੱਕ ਤੋਂ ਪੰਜ ਕੁੰਡੇ ਬਣਾਉਣੇ, ਜਿਹੜੇ ਪੰਜ ਕੁੰਡੇ ਉਹਨਾਂ ਨੂੰ ਡਬਲ ਵਲ ਮਾਰਨਾ।
ਲਾਸਟ ਵਿੱਚ ਦੋ ਕੁੰਡੇ ਨਾਲ ਦੋਵਾਂ ਕੁੰਡਿਆਂ ਨੂੰ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਕੁੰਡਾ ਪੁੱਠਾ ਬਣਾ ਲੈਣਾ। ਇਹ ਦੋ ਕੁੰਡੇ ਛੱਡ ਕੇ ਇੱਥੋਂ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਇੱਕ, ਦੋ, ਤਿੰਨ, ਚਾਰ, ਪੰਜ। ਪੰਜਾਂ ਕੁੰਡਿਆਂ ਦਾ ਵਲ ਲਾਹ ਕੇ ਇਹਨਾਂ ਪੰਜਾਂ ਕੁੰਡਿਆਂ ਦਾ ਪੁੱਠਾ ਬਣਾਉਂਦੇ ਹੋਏ ਇੱਕ ਕਰ ਦੇਣਾ। ਅਗਲੇ ਜਿਹੜੇ ਪੰਜ ਕੁੰਡੇ ਬਣਾਏ, ਇਹਨਾਂ ਪੰਜਾਂ ਨੂੰ ਪੁੱਠਾ ਹੀ ਬਣਾ ਲੈਣਾ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਦੋ ਕੁੰਡੇ ਛੱਡ ਕੇ ਇਹੀ ਡਿਜ਼ਾਈਨ ਚੌਥੀ ਸਿਲਾਈ ਵਿੱਚ ਬਣਾਉਣਾ। ਇੱਥੇ ਜਿਹੜੇ ਕੁੰਡੇ ਪੰਜ ਘਟੇ, ਇੱਥੇ ਵੱਧ ਗਏ। ਪੰਜਾਂ ਕੁੰਡਿਆਂ ਦਾ ਵਲ ਲਾਹੁਣਾ, ਪੰਜਾਂ ਕੁੰਡਿਆਂ ਦਾ ਵਲ ਲਾਹ ਕੇ ਪੰਜਾਂ ਕੁੰਡਿਆਂ ਦਾ ਇੱਕ ਕਰ ਦੇਣਾ। ਅਗਲੇ ਜਿਹੜੇ ਪੰਜ ਕੁੰਡੇ, ਉਹਨਾਂ ਨੂੰ ਪੁੱਠਾ ਹੀ ਬਣਾ ਲੈਣਾ। ਡਿਜ਼ਾਈਨ ਦੀ ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਬਹੁਤ ਹੀ ਸੌਖਾ ਡਿਜ਼ਾਈਨ, ਬਣਨ ਤੋਂ ਬਾਅਦ ਬਹੁਤ ਹੀ ਸੋਹਣਾ ਲੱਗਦਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ ਤੇ ਬਣਾਓਗੇ, ਇਹ ਡਿਜ਼ਾਈਨ ਬਹੁਤ ਹੀ ਉੱਭਰ ਕੇ ਆਉਂਦਾ। ਜਿਹੜੇ ਪੰਜ ਕੁੰਡੇ ਬਣਾਏ ਇੱਕ ਤੋਂ, ਉਹਨਾਂ ਪੰਜਾਂ ਦਾ ਇੱਕ ਕਰ ਦੇਣਾ। ਜਿਹੜੇ ਪੰਜਾਂ ਨੂੰ ਵਲ ਮਾਰਿਆ, ਉਹਨਾਂ ਨੂੰ ਪੁੱਠਾ ਹੀ ਬਣਾ ਲੈਣਾ। ਡਿਜ਼ਾਈਨ ਦੀ ਚੌਥੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਬਣਨੀਆਂ ਹੁਣ ਫਿਰ ਇਹੀ ਚਾਰ ਸਿਲਾਈਆਂ, ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ। ਡਿਜ਼ਾਈਨ ਦੀ ਪੰਜਵੀਂ ਸਿਲਾਈ ਦੇ ਵਿੱਚ ਫਿਰ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾ ਲੈਣਾ। ਪੰਜਵੀਂ ਸਿਲਾਈ ਵਿੱਚ ਫਿਰ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਲੈਣਾ। ਛੇਵੀਂ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾ ਲੈਣਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ ਸਿੱਧੀ, ਛੇਵੀਂ ਸਿਲਾਈ ਪੁੱਠੀ ਸਾਈਡ ਤੋਂ ਪੁੱਠੀ ਬਣਾ ਕੇ ਕੰਪਲੀਟ ਕਰ ਲਈ। ਸੱਤਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਚੌਥੀ ਸਿਲਾਈ ਵਾਲਾ ਬਣਨਾ, ਜਗ੍ਹਾ ਚੇਂਜ ਹੋਣੀ। ਐਕਸਟਰਾ ਕੁੰਡਾ ਲਾਹ ਕੇ ਅਗਲਾ ਕੁੰਡਾ ਸਿੱਧਾ ਬਣਾ ਲੈਣਾ। ਅੱਗੇ ਇਹ ਜਿਹੜੇ ਕੁੰਡੇ ਹੁਣ ਪੰਜ ਕੁੰਡੇ, ਇਹਨਾਂ ਪੰਜਾਂ ਨੂੰ ਡਬਲ ਵਲ ਮਾਰਨਾ। ਤਿੰਨ, ਚਾਰ, ਪੰਜ। ਇਹਨਾਂ ਪੰਜਾਂ ਕੁੰਡਿਆਂ ਨੂੰ ਡਬਲ ਵਲ ਮਾਰਤਾ। ਅੱਗੇ ਇੱਕ ਤੋਂ ਪੰਜ ਕੁੰਡੇ ਬਣਾਉਣੇ। ਇੱਕ, ਤਿੰਨ ਬਣ ਗਏ, ਵਲ ਮਾਰਿਆ, ਪੰਜ ਬਣ ਗਏ। ਇਹ ਦੋ ਕੁੰਡੇ ਛੱਡ ਕੇ ਪੰਜਵੀਂ ਸਿਲਾਈ ਵਿੱਚ ਇਹੀ ਡਿਜ਼ਾਈਨ ਬਣਾਉਣਾ। ਬਣਨਾ ਡਿਜ਼ਾਈਨ ਚੌਥੀ ਸਿਲਾਈ ਵਾਲਾ ਹੀ ਹੈ, ਜਗ੍ਹਾ ਚੇਂਜ ਹੋਣੀ। ਜਿਹੜੇ ਪੰਜ ਕੁੰਡੇ, ਉਹਨਾਂ ਨੂੰ ਡਬਲ ਵਲ ਮਾਰਨਾ, ਜਿਹੜਾ ਇੱਕ ਕੁੰਡਾ ਉਹਦੇ ਪੰਜ ਕੁੰਡੇ ਬਣਾਉਣੇ।
ਸ਼ੁਰੂ ਵਿੱਚ ਵੀ ਦੋ ਕੁੰਡੇ ਵੱਧ ਹੀ, ਲਾਸਟ ਵਿੱਚ ਵੀ ਦੋ ਕੁੰਡੇ ਵੱਧ ਆਉਣੇ। ਸੱਤਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਬਣਾ ਕੇ ਅੱਠਵੀਂ ਸਿਲਾਈ ਪੁੱਠੀ ਸਾਈਡ ਵਾਲੀ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀ ਸੱਤਵੀਂ ਸਿਲਾਈ ਕੰਪਲੀਟ ਹੋ ਗਈ। ਅੱਠਵੀਂ ਸਿਲਾਈ ਪੁੱਠੀ ਸਾਈਡ ਤੋਂ। ਅੱਠਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਅਗਲੇ ਕੁੰਡੇ ਨੂੰ ਪੁੱਠਾ ਬਣਾ ਲੈਣਾ। ਇਹ ਜਿਹੜੇ ਪੰਜ ਕੁੰਡੇ ਬਣਾਏ ਆ, ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਏ, ਇਹਨਾਂ ਨੂੰ ਪੁੱਠਾ ਹੀ ਬਣਾ ਲੈਣਾ। ਅੱਗੇ ਜਿਹੜੇ ਕੁੰਡਿਆਂ ਨੂੰ ਵਲ ਮਾਰਿਆ ਪੰਜਾਂ ਨੂੰ, ਇਹਨਾਂ ਪੰਜਾਂ ਕੁੰਡਿਆਂ ਦਾ ਵਲ ਲਾਹ ਕੇ ਪੰਜਾਂ ਕੁੰਡਿਆਂ ਦਾ ਇੱਕ ਕਰ ਦੇਣਾ। ਨਾਲ ਨਾਲ ਕੁੰਡੇ ਘਟਣ ਵੀ ਡਏ, ਨਾਲ ਨਾਲ ਕੁੰਡੇ ਵਧਣ ਵੀ ਡਏ। ਜਿਹੜੇ ਇੱਕ ਤੋਂ ਪੰਜ ਬਣਾਏ ਉਹਨਾਂ ਨੂੰ ਪੁੱਠੇ ਬਣਾ ਲੈਣਾ, ਜਿਹੜੇ ਪੰਜਾਂ ਕੁੰਡਿਆਂ ਨੂੰ ਵਲ ਮਾਰਿਆ ਉਹਨਾਂ ਦਾ ਇੱਕ ਕਰ ਦੇਣਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਬਣ ਵੀ ਜਲਦੀ ਜਾਂਦਾ। ਇਹ ਡਿਜ਼ਾਈਨ ਨੂੰ ਥੋੜ੍ਹੀ ਜਿਹੀ ਜ਼ਿਆਦਾ ਉੱਨ ਲੱਗਦੀ ਆ। ਪੰਜਾਂ ਕੁੰਡਿਆਂ ਦਾ ਵਲ ਲਾਹ ਕੇ ਪੰਜਾਂ ਦਾ ਇੱਕ ਕਰ ਦੇਣਾ। ਲਾਸਟ ਦੋ ਕੁੰਡੇ ਪੁੱਠੇ ਬਣਾ ਲੈਣੇ। ਡਿਜ਼ਾਈਨ ਦੀ ਅੱਠਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਅੱਠ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਬਹੁਤ ਹੀ ਸੌਖਾ ਇਹ ਡਿਜ਼ਾਈਨ, ਬਹੁਤ ਹੀ ਸੋਹਣਾ ਲੱਗਦਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਬਹੁਤ ਹੀ ਸੋਹਣੇ ਇਸ ਤਰੀਕੇ ਦੇ ਪੱਤੇ ਬਣਦੇ, ਬਹੁਤ ਹੀ ਸੋਹਣੇ ਲੱਗਦੇ। ਦੋ ਕੁੰਡੇ ਤੁਸੀਂ ਸਾਈਡਾਂ ਤੇ ਰੱਖਣੇ ਆ, ਇੱਧਰ ਵੀ ਦੋ ਕੁੰਡੇ ਰੱਖਣੇ, ਇੱਧਰ ਵੀ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ ਤੇ ਬਣਾਓਗੇ, ਬਹੁਤ ਹੀ ਸੋਹਣਾ ਲੱਗਦਾ। ਜਦੋਂ ਤੁਸੀਂ ਇਹੀ ਅੱਠ ਸਿਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.